ਆ ਗੇੜਾ ਕੇ ਫਿਰ ਮੈਂ ਮਨਾ।
ਠੀਕ ਜੀ, ਕੀ ਨਾਂ ਤੁਹਾਡਾ?
ਪ੍ਰਕਾਸ਼ ਕੌਰ।
ਕਿੱਥੋਂ ਜੀ?
ਤਲਵੰਡੀ ਸਾਬੋ ਤੋਂ।
ਉਮਰ ਕਿੰਨੀ ਕੁ ਹੈ ਮਾਤਾ ਜੀ?
ਸੱਤਰ ਨਾ ਸੱਠ ਨਹੀਂ ਅੱਸੀ ਛਿਆਸੀ ਸਾਲ।
ਨੱਬੇ ਸਾਲ ਦੇ ਹੋ ਗਏ। ਕਿਸ ਤਰ੍ਹਾਂ ਲੱਗਦਾ, ਤੁਸੀਂ ਪਹਿਲਾਂ ਵੀ ਸੱਭਿਆਚਾਰ ਦੇਖਿਆ ਹੈ ਤੇ ਹੁਣ ਤੁਸੀਂ ਕਿਸ ਤਰ੍ਹਾਂ ਜੇ- ਅਹ ਮਤਲਬ ਤੀਆਂ ਜਿਹੜੀਆਂ ਬਦਲ ਗਈਆਂ, ਕੀ ਕਹਿਣਾ ਚਾਹੁੰਦੇ?
ਹਾਂਜੀ, ਬਹੁਤ ਸੋਹਣੀਆਂ, ਬਹੁਤ ਸੋਹਣੀਆਂ ਲੱਗੀਆਂ। ਇਹ ਮਨ ਦਾ ਖੁਸ਼ੀ ਹੁੰਦੀ ਆ, ਚਾਅ ਹੁੰਦਾ ਹੈ, ਸਾਲ ਪਿੱਛੋਂ ਦਿਨ ਆਉਂਦਾ ਹੈ। ਹੋਰ ਗੱਲਾਂ ਨੂੰ ਛੱਡ ਦੋ, ਸਮਾਜ ਦੀਆਂ ਨੂੰ, ਇਹਨਾਂ ਦੇ ਵਿੱਚੋਂ ਖੁਸ਼ੀਆਂ ਸਾਨੂੰ ਮਿਲਦੀਆਂ, ਇਹ ਚੀਜ਼ਾਂ ਦੀਆਂ ਖੁਸ਼ੀਆਂ ਮਿਲਦੀਆਂ। ਤੇ ਮਹਾਰਾਜ ਅੱਗੇ ਵਾਸਤੇ ਵੀ ਹਰ ਸਾਲ ਦੇ ਵਿੱਚ ਸੱਭਿਆਚਾਰ ਇਸ ਤਰ੍ਹਾਂ ਹੀ ਰਵੇ ਤੇ ਬੀਬੀਆਂ ਇਸੇ ਤਰ੍ਹਾਂ ਖੁਸ਼ੀਆਂ ਮਨਾਉਂਦੀਆਂ ਰਹਿਣ, ਕਿਉਂਕਿ ਕਿਸੇ ਵੇਲੇ ਆਪਾਂ ਨੂੰ ਬਹੁਤਾ ਨਹੀਂ ਪਤਾ। ਨੱਚਣ ਕੁੱਦਣ ਹੱਸਣ ਖੇਡਣ ਮਨ ਦਾ ਚਾਅ, ਇਹ ਮਨ ਦਾ ਚਾਅ ਆ।
ਮਤਲਬ ਜਵਾਨੀ ਯਾਦ ਆਉਂਦੀ ਹੈ ਜਦੋਂ ਪਹਿਲਾਂ ਪਿੰਡ ਦੇ ਵਿੱਚ ਤੀਆਂ ਚੱਲਦੀਆਂ ਸੀ ਤੇ ਹੁਣ ਵਾਲੀਆਂ, ਕਿਸ ਤਰ੍ਹਾਂ ਫਰਕ ਹੈ, ਕਿੰਨਾ ਫਰਕ ਹੈ?
ਉਦੋਂ ਦੇਖੋ ਬਹੁਤ ਸੋਹਣੀਆਂ ਤੀਆਂ ਚੱਲਦੀਆਂ, ਸਾਰੀ ਇੱਕ ਇੱਕ ਗੱਲ ਮੇਰੇ ਕੋਲੋਂ ਲਿਖਾ ਲਓ। ਹਿੰਦੁਸਤਾਨ ਪਾਕਿਸਤਾਨ ਬਣਿਆ, ਕਿਸ ਤਰ੍ਹਾਂ ਵੰਡ ਹੋਈ ਸੀ, ਕਿਸ ਤਰ੍ਹਾਂ ਉਧਰ ਦੇ ਪਾਕਿਸਤਾਨ ਦੇ ਇਧਰੋਂ ਗਏ ਤੇ ਹਿੰਦੁਸਤਾਨ ਦੇ ਇਧਰ ਹੈ।
ਜੀ ਜੀ
ਜਿਸ ਤਰ੍ਹਾਂ ਅਸੀਂ ਗੱਡਿਆਂ ਤੇ ਗਏ ਸਾਂ, ਇਧਰੋਂ ਜਿਹੜੇ ਗਏ ਸੀ ਜਾਂ ਉਧਰੋਂ ਆਏ ਸੀ।
ਪਾਕਿਸਤਾਨ ਤੋਂ ਆਏ ਹੋ?
ਹਾਂਜੀ, ਅਸੀਂ ਪਾਕਿਸਤਾਨ ਚੋਂ ਆਏ ਆ, ਜ਼ਿਲ੍ਹਾ ਮਿੰਟਗੁਮਰੀ।
ਜੀ ਜੀ।
ਮੇਰੇ ਜਿੰਨੇ ਵੀ ਹੋਣਗੇ ਨਾ ਮਿੰਟਗੁਮਰੀ ਦੇ ਕਈ ਧੀਆਂ ਪੁੱਤ ਜਿਹੜੇ, ਜਾਣੀ ਦੀ ਮੈਨੂੰ ਪਤਾ ਹੈ ਵੀ ਮੈਂ ਸਭ ਤੋਂ ਵੱਡੀ ਹਾਂ, ਛਿਹੱਤਰ ਸਾਲ ਦੀ ਹਾਂ, ਬੋਲ ਨਹੀਂ ਕੁਛ ਸਕਦੀ। ਆਪਾਂ ਦੂਜੀ ਸਭਾ 'ਚ ਵੀ ਬੋਲਦੇ ਹਾਂ, ਕਿਉਂਕਿ ਗੁਰਬਾਣੀ ਵਾਲੀ ਸਭਾ 'ਚ ਵੀ ਜ਼ਰੂਰ ਬੋਲਣਾ ਚਾਹੀਦਾ ਹੈ, ਨਹੀਂ ਸ਼ਬਦ ਬਾਣੀ 'ਚ ਵੀ ਆ ਹਰੇਕ, ਪਰ ਇਹ ਇੱਕ ਮਨ ਦਾ ਚਾਅ ਆ ਇਹਦਾ।
ਕਹਿਣਾ ਚਾਹੁੰਦੇ ਹੋ ਔਰਤਾਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਇਕੱਠੀਆਂ ਹੋਣ, ਮਿਲ ਜੁਲ ਕੇ ਰਹਿਣ?
ਹਾਂ ਹਾਂ, ਬੀਬੀਆਂ ਜਿੰਨੀਆਂ ਵੀ ਹੈਗੀਆਂ ਉਹ ਤਾਂ ਇਕੱਠੀਆਂ ਹੋਇਆ ਕਰੋ। ਹਰ ਸਾਲ ਦੇ ਵਿੱਚ ਮਨ ਖੁਸ਼ ਹੋਵੇਗਾ, ਬੱਚਿਆਂ ਦਾ ਵੀ ਖੁਸ਼ ਹੋਵੇਗਾ। ਪਰ ਮਾੜੀ ਕੋਈ ਬੋਲੀ ਨਾ ਪਾਓ, ਸਮਾਜ ਵਾਲੀ ਜਿਹੜੀ ਆ ਨਾ ਸੋਹਣੀ ਲੱਗਦੀ ਆ, ਸਾਰੇ ਧੀਆਂ ਪੁੱਤਾਂ ਨੂੰ ਭੈਣ ਭਰਾਵਾਂ ਨੂੰ ਸੋਹਣੀ ਲੱਗਦੀ ਆ। ਉਹ ਬੋਲੀਆਂ ਪਾ ਕੇ ਧਾਰਮਿਕ ਵੀ ਵਿੱਚ ਆਖੋ, ਆਈ ਬਾਬਾ ਨਾਨਕਾ ਜਾਈ ਬਾਬਾ ਨਾਨਕਾ, ਇਹ ਕਹਿਣਾ ਹਾਂ ਹਾਂ ਬਾਬਾ ਨਾਨਕ, ਇਹੋ ਜਿਹੀਆਂ ਚਾਹੀਦੀਆਂ।
ਠੀਕ ਹੈ ਜੀ।
ਮੈਨੂੰ ਪਾਕਿਸਤਾਨ ਦਾ ਸਾਰਾ ਪਤਾ ਆ, ਇੱਕ ਇੱਕ ਦਾ ਮੈਂ ਪਿੰਡ ਦਾ ਨਾਮ ਵੀ ਦੱਸ ਸਕਦੀ ਹਾਂ, ਸ਼ਹਿਰ ਦਾ ਵੀ ਨਾਮ ਦੱਸ ਦਿੰਦੀ ਹਾਂ। ਤੀਆਂ ਉਧਰ ਘੱਟ ਲੱਗਦੀਆਂ ਸੀ, ਇਧਰੋਂ ਅਸੀਂ ਸਮਾਜ ਵੇਖਿਆ ਤਾਂ ਬੜਾ ਖੁਸ਼ ਹੋਇਆ ਮਨ, ਬਹੁਤਾ ਹੀ ਖੁਸ਼ ਹੋਇਆ। ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।